ਕਿਸਾਨਾਂ ਨੇ ਦਿੱਲੀ ਕੂਚ ਲਈ ਆਪਣੀ ਰਣਨੀਤੀ ਬਾਰੇ ਐਲਾਨ ਕਰ ਦਿੱਤਾ ਹੈ। 6 ਦਸੰਬਰ ਨੂੰ ਕਿਸਾਨ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਰਵਾਨਾ ਹੋਣਗੇ। ਆਪਣੀ ਯੋਜਨਾ ਬਾਰੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ।
ਸਾਡਾ ਜਿਹੜਾ ਜਥਾ ਜਾਊਗਾ, ਉਹ ਪੈਦਲ ਹੋਊਗਾ। ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ। ਤੋਂ ਤਕਰੀਬਨ 9 ਤੋਂ 5 ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋਲੋਂ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ।
ਜੇਕਰ ਪੁਲਿਸ ਵੱਲੋਂ ਜੱਥਿਆਂ ਨੂੰ ਰੋਕਿਆ ਗਿਆ ਤਾਂ ਉਸ ਲਈ ਵੀ ਕਿਸਾਨਾਂ ਨੂੰ ਪੂਰੀ ਤਰ੍ਹਾਂ ਤਿਆਰ ਰਹਿਣ ਲਈ ਕਿਹਾ ਗਿਆ ਹੈ। ਨਾਲ ਹੀ ਸਰਵਨ ਸਿੰਘ ਪੰਧੇਰ ਨੇ ਬੀਜੇਪੀ ਲੀਡਰਾਂ ਨੂੰ ਵੀ ਆਪਣੇ ਬਿਆਨਾਂ ਤੇ ਕਾਇਮ ਰਹਿਣ ਲਈ ਕਿਹਾ।
ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਅਸੀਂ ਸਫਲ ਹੋ ਜਾਵਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ ਸ਼ੰਭੂ ਬਾਰਡਰ ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ।
ਸਰਵਨ ਸਿੰਘ ਪੰਧੇਰ ਨੇ ਪਾਰਲੀਮੈਂਟ ਵਿੱਚ ਕਿਸਾਨਾਂ ਦੀ ਗੱਲ ਨਾ ਕਰਨ ਤੇ ਵੀ ਭਾਰਤ ਦੀਆਂ ਸਾਰੀਆਂ ਪਾਰਟੀਆਂ ਨੂੰ ਨਿਸ਼ਾਨੇ ਤੇ ਲਿਆ।
ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋਈ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ 350 ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ।
ਦਰਅਸਲ ਕਿਸਾਨ ਇਸੇ ਸਾਲ ਫਰਵਰੀ ਮਹੀਨੇ ਤੋਂ ਸ਼ੰਭੂ ਬਾਰਡਰ ਤੇ ਪੱਕਾ ਮੋਰਚਾ ਲਾ ਕੇ ਬੈਠੇ ਨੇ। ਐਮਐਸਪੀ ਸਮੇਤ ਹੋਰ ਕਈ ਮੰਗਾਂ ਨੂੰ ਲੈ ਕੇ ਕਿਸਾਨ ਦਿੱਲੀ ਵਧਣਾ ਚਾਹੁੰਦੇ ਸਨ, ਪਰ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੇ ਅੱਗੇ ਵਧਣ ਨਹੀਂ ਦਿੱਤਾ ਸੀ, ਜਿਸ ਤੋਂ ਬਾਅਦ ਕਿਸਾਨ ਸ਼ੰਭੂ ਬਾਰਡਰ ਤੇ ਹੀ ਬੈਠੇ ਹੋਏ ਨੇ।